ਅਯੋਧਿਆ ਵਿੱਚ ਭਗਵਾਨ ਸ਼੍ਰੀ ਰਾਮ ਲੱਲਾ ਦੀ ਪ੍ਰਾਣ ਪ੍ਰਤਿਸ਼ਠਾ ਦੇ ਸੰਬੰਧ ਵਿੱਚ ਦੇਸ਼ ਭਰ ਵਿੱਚ ਜੋਸ਼ ਅਤੇ ਉਤਸ਼ਾਹ ਦਾ ਮਾਹੌਲ ਦੇਖਣ ਨੂੰ ਮਿਲਿਆ। ਰਾਮ ਭਗਤਾਂ ਵੱਲੋਂ ਇਸ ਮੌਕੇ ਧਾਰਮਿਕ ਸਮਾਗਮ ਕੀਤੇ ਜਾ ਰਹੇ ਨੇ। ਬਠਿੰਡਾ ਦੇ ਲਾਲ ਰਾਮਾ ਪਬਲਿਕ ਸਕੂਲ ਵਿੱਚ ਵੱਡੀ LED screen ਲਗਾ ਕੇ ਅਯੋਧਿਆ ਵਿੱਚ ਹੋਏ ਪ੍ਰਾਣ ਪ੍ਰਤਿਸ਼ਠਾ ਸਮਾਗਮ ਦਾ ਸਿੱਧਾ ਪ੍ਰਸਾਰਣ ਦੇਖਿਆ ਗਿਆ। ਮੌਕੇ ਤੇ ਹਾਜ਼ਰ ਸ਼ਰਧਾਲੂਆਂ ਨੇ ਸੁੰਦਰਕਾਂਡ ਅਤੇ ਹਨੂਮਾਨ ਚਾਲੀਸਾ ਦੇ ਲੜੀਵਾਰ ਪਾਠ ਕੀਤੇ। ਇਸ ਮੌਕੇ ਸਮਾਗਮ ਕਰਵਾਉਣ ਵਾਲੇ ਰਾਜਨ ਗਰਗ ਨੇ ਦੱਸਿਆ ਕਿ ਇਹ ਦਿਨ ਸਨਾਤਨ ਧਰਮ ਲਈ ਇੱਕ ਬਹੁਤ ਵੱਡਾ ਦਿਨ ਹੈ। ਉਨ੍ਹਾਂ ਕਿਹਾ ਕਿ ਇਸ ਦਿਨ ਦਾ ਲੰਬੇ ਸਮੇਂ ਤੋਂ ਇੰਤਜ਼ਾਰ ਕੀਤਾ ਜਾ ਰਿਹਾ ਸੀ।
ਮਰਿਆਦਾ ਪੁਰਸ਼ੋਤਮ ਸ਼੍ਰੀ ਰਾਮਚੰਦਰ ਜੀ, ਉਹਨਾਂ ਦੇ ਅੱਜ ਪ੍ਰਾਣ ਪ੍ਰਤਿਸ਼ਠਾ ਹੋਈ ਹੈ। ਇਹ ਪੂਰੇ ਵਿਸ਼ਵ ਲਈ ਹਰਸ਼ੋ ਵਿਲਾਸ ਦਾ ਦਿਨ ਹੈ। ਪੂਰੇ ਵਿਸ਼ਵ ਨੇ ਇਸ ਦਿਨ ਨੂੰ ਬੜੀ ਖੁਸ਼ੀ ਨਾਲ ਮਨਾਇਆ ਹੈ।
ਸਮਾਗਮ ਵਿੱਚ ਹਿੱਸਾ ਲੈਣ ਆਈਆਂ ਪਰਮਜੀਤ ਕੌਰ ਅਤੇ ਸ਼ਾਲੂ ਬੱਬਰ ਨੇ ਕਿਹਾ ਕਿ ਜਦੋਂ ਵੀ ਭਗਵਾਨ ਰਾਮ ਦੀ ਉਹਨਾਂ ਤੇ ਕਿਰਪਾ ਹੋਈ, ਉਹ ਰਾਮ ਲੱਲਾ ਦੇ ਦਰਸ਼ਨਾਂ ਲਈ ਅਯੋਧਿਆ ਧਾਮ ਜ਼ਰੂਰ ਜਾਣਗੇ।
ਬਹੁਤ ਹੀ ਵਧੀਆ ਹੈ, ਜਿਵੇਂ ਲਾਈਵ ਟੈਲੀਕਾਸਟ ਚੱਲ ਹੀ ਰਿਹਾ, ਅਸੀਂ ਨਹੀਂ ਪਹੁੰਚ ਪਾ ਰਹੇ, ਉੱਥੇ ਦੇਖ ਰਹੇ ਹਾਂ ਕਿਵੇਂ ਉੱਥੇ ਪ੍ਰਾਣ ਪ੍ਰਤਿਸ਼ਠਾ ਹੋ ਰਹੀ ਹੈ। ਉਹ ਇੰਨੇ ਸਾਲਾਂ ਬਾਅਦ ਸਾਡੀ ਇਹ ਮਨੋਕਾਮਨਾ ਪੂਰੀ ਹੋਈ ਹੈ ਕਿ ਉੱਥੇ ਮੰਦਿਰ ਬਣੇ ਹੈ। ਉੱਥੇ ਬਹੁਤ ਹੀ ਲੋਕ ਗਏ ਹੈ। ਜੇ ਅਸੀਂ ਨਹੀਂ ਜਾ ਸਕੇ ਤਾਂ ਅਸੀਂ ਇੱਥੇ ਸੈਲੀਬ੍ਰੇਟ ਕਰ ਰਹੇ ਹਾਂ।
ਸ਼੍ਰੀ ਰਾਮ ਜੀ ਦਾ ਜੋ welcome ਕਹਿ ਸਕਦੇ ਹਾਂ ਆਪਾਂ, ਬਹੁਤ ਜ਼ਿਆਦਾ ਉਹਨਾਂ ਨੇ ਆਪ ਹੀ ਸਾਰਾ ਕੁਝ ਕੀਤਾ। ਦੇਖੋ, ਪੂਰੇ ਦੇਸ਼ ਦੇ ਵਿੱਚ ਸਾਰਿਆਂ 'ਚ ਇੰਨਾ ਉਤਸ਼ਾਹ ਹੈ ਇਸ ਚੀਜ਼ ਨੂੰ ਲੈ ਕੇ, ਜਿਹੜਾ ਇੰਨੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ।